ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਇੱਕ ਆ ਸਾਡੇ ਕੋਲ ਖੱਤਾ, ਮੈਂ ਮੇਰੇ ਘਰ ਦੇ ਕੋਲ ਹੀ ਆਹ। ਤਕਰੀਬਨ ਇਹ ਜਿਹੜਾ ਖੱਤਾ ਹੈ ਨਾ, ਸਵਾ ਏਕੜ ਤੋਂ ਥੋੜ੍ਹਾ ਕੁ ਜ਼ਿਆਦਾ ਥਾਂ ਆ ਇਹ। ਇਹ 'ਚ ਮੈਂ ਕੋਈ ਰੇਹ ਨਹੀਂ ਪਾਉਣਾ ਹੈਗਾ, ਕੋਈ ਡਾਈ ਨਹੀਂ ਪਾਉਣਾ, ਕੋਈ ਯੂਰੀਆ ਨਹੀਂ ਪਾਉਣਾ, ਕੋਈ ਜ਼ਿੰਕ ਸਲਫਰ ਨਹੀਂ ਪਾਉਣੀ, ਕੁਝ ਨਹੀਂ ਪਾਉਣਾ। ਇਹ ਜੇ ਬਰਸੀਨ ਬੀਜਣਾ ਨਾ, ਉਹਦੇ ਖਾਤਰ ਇਹ ਤਿਆਰ ਕਰਾ ਰਿਹਾ ਮੈਂ ਖੇਤ। ਹੁਣ ਦੇਸੀ ਜੋ ਆਪਣੇ ਕੋਲ ਰੂੜੀ ਹੈ, ਉਹ ਮੈਂ ਪਵਾ ਰਿਹਾ। ਦੇਖ ਲਓ, ਆਦੇ ਪੈ ਰਹੀ ਹੈ ਕਿ ਨਹੀਂ ਖੇਤੇ ਦੇ ਵਿੱਚ। ਇਹ ਮੇਰੇ ਘਰ ਦੇ ਲਾਗੇ ਪਿਛਲੇ ਪਾਸੇ ਹੀ ਇਹ ਸਾਡਾ ਖੇਤ ਆ ਬਿਲਕੁਲ ਐਨ। ਇਹ ਪੱਠਿਆਂ ਖਾਤਰ ਇਹ ਤਿਆਰ ਕਰਨਾ ਹੈ। ਦੇਸੀ ਇਹਦੇ 'ਚ ਮੈਂ ਪਾਉਣੀ ਹੈ, ਕਿਉਂਕਿ ਆਪਣੀ ਜਿਹੜੀ ਜ਼ਮੀਨ ਹੈ ਨਾ, ਆਪਾਂ ਨੇ ਵਿੱਚ ਮੈਂ ਵੀ ਆ ਗਿਆ, ਤੁਹਾਡੇ ਨਾਲ ਹੀ ਆ ਮੈਂ ਵੀ। ਯੂਰੀਆ ਇੰਨਾ ਪਾਤਾ ਆਪਾਂ ਨੇ, ਡਾਈ ਇੰਨਾ ਪਾਤਾ ਖੇਤਾਂ ਦੇ ਵਿੱਚ, ਉਹ ਧਰਤੀ ਮਿੱਟੀ ਆ ਜਿਹੜੀ ਆਹ ਆਹ ਮਿੱਟੀ ਆ ਜਿਹੜੀ ਸਾਰੀ, ਇਹ ਇਹ ਜ਼ਹਿਰ ਬਣ ਗਈ। ਜਦ ਆਪਾਂ ਦੁੱਧ ਪੀਂਦੇ ਹਾਂ, ਡੰਗਰਾਂ ਆਪਾਂ ਪੱਠੇ ਪਾਤੇ, ਉਹ ਫਿਰ ਦੁੱਧ ਦੇ ਡੰਗਰ ਦਿੰਦੇ ਆਪਾਂ ਪੀ ਰਹੇ ਹਾਂ, ਕੋਈ ਵੀ ਪਦਾਰਥ ਦੁੱਧ ਦਾ ਬਣਦਾ, ਉਹ ਚੈੱਕ ਕਰਾਈਏ ਨਾ ਜ਼ਿਆਦਾ, ਉਹ ਵਿੱਚ ਜ਼ਹਿਰ ਦੀ ਮਾਤਰਾ ਆਉਂਦੀ ਹੈ, ਕਿਉਂਕਿ ਇੰਨੀ ਆਪਾਂ ਨੇ ਸਪਰੇਹਾਂ ਕਰਤੀਆਂ। ਆਹ ਲਾਗ ਧਾਨ ਖੜ੍ਹੇ ਆ ਬਿਲਕੁਲ, ਇਹਨਾਂ ਚੌਲ ਲਾਏ ਵੇ ਆ, ਇੰਨੀ ਸਪਰੇਅ ਹੁੰਦੀ ਆ ਇਹਨਾਂ ਨੂੰ ਹੱਦ ਤੇ ਪਰੇ। ਖੇਤੀ ਤਾਂ ਪੰਜਾਬ ਦੀ ਹੈ ਨਹੀਂ, ਇਹ ਗਲ ਪਾਤੀ ਇਹ। ਅਤੇ ਆਹ ਇੰਨਾ ਖੱਤਾ ਮੈਂ ਜਿਹੜਾ ਤਿਆਰ ਕਰ ਰਿਹਾ, ਇਹ 'ਚ ਦੇਸੀ ਰੂੜੀ ਵਾਲਾ ਰੇਹ ਆ ਜਿਹੜਾ ਹੁਣ ਬੰਦੇ ਮੈਂ ਲਾਏ ਮੇ ਆ ਪਾਉਣੇ ਖਾਤਰ। ਇਹ ਸਾਰਾ ਖੱਤਾ ਜਿਹੜਾ ਇਹ ਤਿਆਰ ਕਰ ਦੇਣਾ, ਅੱਜ ਇਹ ਪੈ ਜਾਣਾ ਇਹਦੇ ਵਿੱਚ। ਅਤੇ ਸਾਨੂੰ ਹਰ ਇੱਕ ਕਿਸਾਨ ਹੋਵੇ, ਚਾਹੇ ਚਾਹੇ ਮਜ਼ਦੂਰ ਆ, ਇੱਕਣਾ ਆਪਣੇ ਖਾਤਰ ਸਪੈਸ਼ਲ ਬਗੈਰ ਰੇਹ ਤੇ ਬਗੈਰ ਦਵਾਈ ਤੇ ਸਾਨੂੰ ਤਿਆਰ ਕਰਨੇ ਚਾਹੀਦੇ ਆ। ਜਿਹੜੀਆਂ ਬਿਮਾਰੀਆਂ ਲੱਗਦੀਆਂ, ਇਹ ਫਿਰ ਲੱਗਣਗੀਆਂ ਨਹੀਂ। ਬੰਦੇ ਇੱਧਰ ਲਾਏ ਵੇ ਆ ਮੈਂ ਰੇਹ ਪਾਉਣ ਵਾਲੇ। ਭਰਾਵੋ, ਬੇਨਤੀ ਤੁਹਾਨੂੰ ਇਹੀ ਹੈ ਕਿ ਤੁਸੀਂ ਵੀ ਮੇਰੇ ਵਾਂਗਣ ਇੱਕਣਾ ਆਪਣੇ ਪਸ਼ੂਆਂ ਖਾਤਰ ਹੌਲੀ ਹੌਲੀ ਕਰਕੇ ਖੇਤਾਂ ਨੂੰ ਤਿਆਰ ਕਰ ਲਓ, ਆਪਣੀ ਜ਼ਮੀਨ ਨੂੰ। ਬਿਮਾਰੀ 'ਤੇ ਆਪਾਂ ਛੁਟਕਾਰਾ ਪਾਈਏ। ਹਸਪਤਾਲ ਭਰੇ ਪਏ ਹੈ, ਜਿਹੜੇ ਮਰਜ਼ੀ ਹਸਪਤਾਲ 'ਚ ਚਲੇ ਜਾਓ ਤੁਸੀਂ, ਇੰਨੇ ਭਰੇ ਪਏ ਆ ਹਸਪਤਾਲ ਕਿ ਉੱਥੇ ਸਾਹ ਨਹੀਂ ਆਉਂਦਾ ਹੈਗਾ ਮਰੀਜ਼ਾਂ ਨੂੰ। ਦੁਨੀਆ ਐਂ ਲੱਗਦੀ ਜਿੱਕਣ ਹਸਪਤਾਲ 'ਚ ਆ ਗਈ ਹੁੰਦੀ ਹੈ। ਪ੍ਰਾਈਵੇਟ ਹਸਪਤਾਲ ਦੇਖ ਲਓ, ਸਰਕਾਰੀ ਦੇਖ ਲਓ, ਭਰੇ ਪਏ ਆ ਉਹ। ਇਹ ਕਾਰਨ ਆ ਜਿਹੜਾ ਇਹ ਸਾਰਾ ਕਾਰਪੋਰੇਟ ਘਰਾਣਿਆਂ ਨੇ ਪਹਿਲਾਂ ਤਾਂ ਉਹਨਾਂ ਨੇ ਬੜੇ ਬੜੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੇ ਤੁਹਾਨੂੰ ਦਵਾਈਆਂ ਦੇ ਤੀਆਂ, ਰੇਹ ਦੇ ਤੇ, ਤੁਸੀਂ ਧਰਤੀ 'ਚ ਪਾ ਤਾ ਉਹ ਤੁਹਾਤੇ ਧਰਤੀ ਪ੍ਰਦੂਸ਼ਣ ਕਰਾਤੀ, ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਕੀ ਕਾਰਨ ਆ ਸਾਰਾ। ਆਪਾਂ ਨਿਕਾਲ ਨੂੰ ਦੇਖੀ ਜਾਂਦੇ ਵੀ ਨਾ ਝਾੜ ਆਉਂਦਾ ਸਾਡਾ, ਪਰ ਜਿਹੜੀ ਬਿਮਾਰੀ ਸਰੀਰਾਂ ਨੂੰ ਲੱਗੀ ਆ, ਇਹ ਮੁੱਖ ਕਾਰਨ ਇਹੀ ਹੈ ਜਿਹੜਾ ਰੇਹ ਆ, ਯੂਰੀਆ ਜਾਂ ਡਾਈ ਆ, ਕੋਈ ਵੀ ਆ। ਹੁਣ ਦੇਸੀ ਰੇਹ ਜਿੱਕਣਾ ਪਾਉਂਦੇ ਆਪਾਂ, ਅੱਗੇ ਫਸਲਾਂ ਹੁੰਦੀਆਂ ਹੁੰਦੀਆਂ ਤੇ ਇੱਕ ਦੇਸੀ ਰੇਹ ਪਾਉਂਦੇ ਹੁੰਦੇ ਤੇ ਖੇਤ ਭਰ ਦਿੰਦੇ ਤੇ ਦੇਸੀ ਰੇਹ ਗੱਲ। ਜਿੱਕਣਾ ਮੈਂ ਹੁਣ ਖੱਤਾ ਭਰਨਾ, ਸਾਰੇ ਹੀ ਬਈਏ ਲਾਏ ਵੇ ਮੈਂ ਆਪਣੇ। ਅੱਜ ਇਹ ਭਰ ਜਾਣਾ ਸੀ ਨੇ, ਫਿਰ ਇੱਕਣੇ ਬਰਸੀਨ ਬੀਜੂੰਗਾ ਇਹਦੇ ਵਿੱਚ ਮੈਂ। ਅਤੇ ਇੱਧਰ ਸਾਡਾ ਰੂੜੀ ਵੀ ਕੋਲ ਹੀ ਆ, ਬਿਲਕੁਲ ਐਨ ਲੱਗੀ ਵੀ। ਮੈਂ ਇਹ ਆਪਣੇ ਬੰਦੇ ਲਾਏ ਵੇ ਆ, ਇੱਕ ਰੇਹ ਚੱਕ ਚੱਕ ਕੇ ਇਹ ਬੰਦੇ, ਇੱਕ ਰੂੜੀ ਆ ਸਾਡੇ ਕੋਲ ਪਈ ਆਹ। ਅਤੇ ਸਾਰਾ ਅਸੀਂ ਜਿਹੜਾ ਇਹ ਕੰਮ ਆ, ਇਹ ਅੱਜ ਇਹ ਨੇਪਰੇ ਚਾੜ੍ਹ ਦੇਣਾ ਅਸੀਂ ਨੇ ਸਾਰਾ ਹੀ। ਇਹ ਖਿੱਤਾ ਜਿਹੜਾ ਭਰ ਦੇਣਾ ਦੇਸੀ ਰੇਹ ਦੇ ਨਾਲ। ਹਰ ਇੱਕ ਬੰਦਾ, ਕੋਈ ਵੀ ਜ਼ਿਮੀਂਦਾਰ ਭਰਾ ਹੈ ਸਾਡਾ, ਇੱਕਾਂ ਖੱਤੇ ਤਿਆਰ ਕਰੋ, ਆਪਣੇ ਪਸ਼ੂਆਂ ਖਾਤਰ ਤਿਆਰ ਕਰੋ ਪਹਿਲਾਂ, ਫਿਰ ਹੌਲੀ ਹੌਲੀ ਆਪਣੇ ਖਾਤਰ ਕਰ ਲਿਓ। ਕਣਕ ਇੱਕ ਮੈਂ ਫਿਰ ਦੁਬਾਰਾ ਇੱਕਣੀ ਬੀਜਣੀ ਹੈ ਥੋੜ੍ਹੀ ਖਾਣੇ ਜੋਗੀ, ਬਗੈਰ ਰੇਹ ਤੇ, ਬਗੈਰ ਡਾਈ ਤੇ, ਬਗੈਰ ਯੂਰੀਏ ਤੇ, ਬਗੈਰ ਸਪਰੇਅ ਤੇ। ਉਹ ਵੀ ਖੱਤਾ ਅਸੀਂ ਫੇਰ ਦੁਬਾਰਾ ਰੇਹ ਪਾਵਾਂਗੇ, ਇੱਕਣਾ ਪਾ ਰਹੇ ਹਾਂ। ਇਹ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਆਪਣੇ ਵਿਚਾਰ ਦੇਣੇ ਆ, ਕਮੈਂਟ ਕਰਨੇ ਆ, ਸਾਨੂੰ ਦੱਸਣਾ ਹੈ ਸਾਤੇ ਕੀ ਗਲਤੀ ਹੈ, ਕੀ ਹੋ ਰਹੀ ਹੈ, ਕੀ ਗਲਤੀ ਅਸੀਂ ਕਰ ਰਹੇ ਹਾਂ, ਕੀ ਮੈਂ ਬੋਲ ਰਿਹਾ, ਸਹੀ ਬੋਲ ਰਿਹਾ, ਕੀ ਗੱਲਬਾਤ ਸਾਰੀ ਸਹੀ ਹੋ ਰਹੀ ਹੈ। ਸਾਰਿਆਂ ਨੇ ਕਮੈਂਟ ਕਰਕੇ ਭਰਾਵਾਂ ਨੇ ਦੱਸਣਾ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨੀ ਹੈ। ਸਾਡਾ YouTube channel ਵੀ ਚੱਲਦਾ ਹੈ, ਉੱਪਰ ਵੀ ਅਸੀਂ ਵੀਡੀਓ ਪਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਭਰਾਵਾਂ ਨੇ ਸਾਡੇ ਨੂੰ। ਗੁਰਦੀਪ ਸੰਧੂ ਨਾਂ ਦੇ ਚੈਨਲ ਚੱਲ ਰਿਹਾ ਸਾਡਾ YouTube, ਉਹਨੂੰ ਸਬਸਕ੍ਰਾਈਬ ਕਰਨਾ ਹੈ। ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਾਓ। ਹਰ ਇੱਕ ਕਿਸਾਨ ਭਰਾ ਇੱਕ ਨੇ ਆਪਣਾ ਖੇਤ ਨੂੰ ਤਿਆਰ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।